The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
8 ਜਨਵਰੀ 2025, ਦਿਨ ਬੁੱਧਵਾਰ, ਪੋਹ ਮਹੀਨੇ ਦੀ 26 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਬੀਸੀ ਦੇ ਵਿੱਚ ਜਿਹੜੀ ਸਿਹਤ ਮਹਿਕਮੇ ਵੱਲੋਂ ਮਾਸਕ ਦੁਬਾਰਾ ਪਹਿਨਣ ਦੀ ਗੱਲ ਆਖੀ ਗਈ ਆ। ਵਾਇਰਸ ਜਿਹੜਾ ਜੀ ਉਹ ਮੁੜ ਕੇ ਦਸਤਕ ਦੇ ਰਿਹਾ ਤੇ ਇਹਦੇ ਵਾਸਤੇ ਪਹਿਲਾਂ ਹੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਬਚਾਅ ਕਰ ਲਿਆ ਜਾਵੇ। ਤੇ ਗੱਲ ਆਪਾਂ ਕਰਾਂਗੇ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਟਰੰਪ ਦੇ ਬਿਆਨਾਂ ਦੀ ਤੇ ਉਸ ਨੂੰ ਯੂਰਪੀ ਯੂਨੀਅਨ ਕਿਵੇਂ ਲੈ ਰਹੀ ਹੈ, Canada ਦੇ ਵਿੱਚ ਕੀ ਗੱਲਬਾਤ ਚੱਲ ਰਹੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਭਾਰਤ ਗੁਜਰਾਤ ਤੋਂ ਦੋ ਜਿਹੜੀਆਂ ਕੰਪਨੀਆਂ ਅਤੇ ਇੱਕ ਗੁਜਰਾਤੀ ਵਪਾਰੀ ਜਿਹੜਾ ਉਹ ਅਮਰੀਕਾ ਦੇ ਵਿੱਚ ਫੈਂਟਨਲ ਬਣਾਉਣ ਵਾਲਾ ਸਮਾਨ ਭੇਜਦਾ ਫੜਿਆ ਗਿਆ। ਇਸ ਸੰਬੰਧੀ ਨਿਊਯਾਰਕ ਦੀ ਅਦਾਲਤ ਵਿੱਚ ਇੱਕ ਇੰਡਾਈਟਮੈਂਟ ਪੇਸ਼ ਕੀਤੀ ਗਈ ਹੈ। ਪੂਰੇ ਵੇਰਵੇ ਤੁਹਾਡੇ ਨਾਲ ਸਾਂਝੇ ਕਰਾਂਗੇ। ਨਾਲੇ ਗੱਲਬਾਤ ਕਰਾਂਗੇ ਐਪਲ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਉਹਨਾਂ 185 ਭਾਰਤੀ ਕਾਮਿਆਂ ਦੀ, ਜਿਨ੍ਹਾਂ ਨੂੰ ਇਸ ਕਰਕੇ ਕੱਢ ਦਿੱਤਾ ਗਿਆ ਕਿ ਉਹਨਾਂ ਨੇ ਕੰਪਨੀ ਨੂੰ ਹੀ ਰਗੜਾ ਲਾ ਦਿੱਤਾ। ਸੋ ਐਪਲ ਨੂੰ ਇਹਨਾਂ ਕਾਮਿਆਂ ਨੇ ਰਗੜਾ ਕਿਵੇਂ ਲਾਇਆ, ਇਹ ਵੀ ਆਪਾਂ ਦੱਸਾਂਗੇ। ਅਖੀਰ 'ਚ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਜਿਹੜੇ ਕਿ ਡਿਬਰੂਗੜ੍ਹ ਅਸਾਮ ਜੇਲ੍ਹ ਵਿੱਚ ਨਜ਼ਰਬੰਦ ਆ ਤੇ ਪਹਿਲੀ ਵਾਰੀ ਉਹਨਾਂ ਦੇ ਉੱਤੇ ਜਿਹੜਾ ਜੀ ਯੂਏਪੀਏ ਦਾ ਕੇਸ ਪਾਇਆ ਗਿਆ ਆ। ਇੱਕ ਨੌਜਵਾਨ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਉੱਤੇ ਵੀ ਯੂਏਪੀਏ ਦਰਜ ਕਰਾ ਦਿੱਤਾ ਗਿਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਵੈਸੇ ਦੁਨੀਆ ਦੇ ਵਿੱਚ ਹੀ ਇੱਕ ਵਾਰ ਫਿਰ ਇੱਕ ਡਰ ਦਾ ਮਾਹੌਲ ਜਿਹੜਾ ਹੋਇਆ ਕਿ ਚੀਨ ਅਤੇ ਭਾਰਤ ਵਿੱਚ ਜਿਸ ਤਰੀਕੇ ਦੇ ਨਾਲ HMPV virus ਦੇ ਲੱਛਣ ਮਿਲੇ ਆ, ਜਿਹੜਾ ਕਿ ਇੱਕ ਬੜੀ ਤੇਜ਼ੀ ਦੇ ਨਾਲ ਫੈਲਣ ਵਾਲਾ ਵਾਇਰਸ ਆ, ਜਿਵੇਂ ਕਿ ਕਰੋਨਾ ਸੀਗਾ। ਸੋ ਹਜੇ ਇਹ ਪਤਾ ਨਹੀਂ ਲੱਗਾ ਕਿ ਕਰੋਨਾ ਜਿੰਨਾ ਹੀ ਮਾਰੂ ਆ, ਪਰ ਬਚਾਅ ਜਿਹੜਾ ਸਾਰੇ ਪਾਸੇ ਕੀਤਾ ਜਾ ਰਿਹਾ। ਚੀਨ ਅਤੇ ਭਾਰਤ ਦੇ ਵਿੱਚ ਕਈ ਬੱਚੇ ਅਤੇ ਬਜ਼ੁਰਗ ਇਹਦਾ ਸ਼ਿਕਾਰ ਹੋਏ ਹੋਏ ਆ। ਸੋ ਇਹ ਜਿਹੜੀ ਬਿਮਾਰੀ ਆ, ਇਹ Canada ਤੱਕ ਨਾ ਪਹੁੰਚੇ, Canada ਦੇ ਵਿੱਚ ਇਹਦੀ ਰੋਕਥਾਮ ਕੀਤੀ ਜਾ ਸਕੇ, ਇਸ ਵਾਸਤੇ ਸਭ ਤੋਂ ਪਹਿਲਾਂ BC ਦੇ ਸਿਹਤ ਮਹਿਕਮੇ ਨੇ ਅੱਜ ਜਿਹੜੇ ਆ ਉੱਦਮ ਕੀਤੇ ਆ। BC ਦੇ ਸਿਹਤ ਕੇਂਦਰ, ਚਾਹੇ ਉਹ ਹਸਪਤਾਲ ਆ, ਡਾਕਟਰਾਂ ਦੇ ਹਸਪਤਾਲ ਆ, ਲੈਬੋਰਟਰੀਜ਼ ਨੇ ਜਾਂ ਜਿੱਥੇ ਜਿੱਥੇ ਵੀ ਕਿਤੇ ਮੈਡੀਕਲ ਸੇਵਾਵਾਂ ਮਿਲਦੀਆਂ, ਉੱਥੇ ਮਾਸਕ ਪਹਿਨਣੇ ਲਾਜ਼ਮੀ ਕਰ ਦਿੱਤੇ ਆ। ਡਜ਼ਨਟ ਮੈਟਰ ਤੁਸੀਂ ਮਰੀਜ਼ ਹੋ ਜਾਂ ਮਰੀਜ਼ ਦੇ ਨਾਲ ਗਏ ਹੋ, ਜਾਂ ਤੁਸੀਂ ਉੱਥੇ ਹਸਪਤਾਲ ਜਾਂ ਸਿਹਤ ਕੇਂਦਰ 'ਚ ਕਿਸ ਤਰੀਕੇ ਦਾ ਕੰਮ ਕਰਦੇ ਹੋ, ਡਾਕਟਰ ਹੋ, ਨਰਸ ਹੋ, ਕੋਈ ਉਹਨਾਂ ਦੇ ਸਹਾਇਕ ਹੋ, ਤੁਹਾਨੂੰ ਹਰ ਵੇਲੇ ਜਿਹੜਾ ਮਾਸਕ ਉੱਥੇ ਪਹਿਨਣਾ ਪੈਣਾ ਆ ਤੇ ਇਹ ਲਾਜ਼ਮੀ ਕਰ ਦਿੱਤਾ ਗਿਆ। ਸੋ ਇਹ ਕੀਤਾ ਇਸ ਕਰਕੇ ਗਿਆ ਕਿਉਂਕਿ ਡਰ ਆ ਵੀ ਇਹ ਕਿਤੇ ਬਿਮਾਰੀ ਵੱਧ ਨਾ ਜਾਵੇ। BC ਦੇ ਜਿਹੜੇ ਐਮਰਜੈਂਸੀ ਰੂਮਸ ਨੇ ਹਸਪਤਾਲਾਂ ਦੇ, ਉਹਨਾਂ ਦੇ ਵਿੱਚ ਅਜਿਹੇ ਲੱਛਣਾਂ ਵਾਲੇ ਜਿਹੜੇ ਮਰੀਜ਼ ਆ ਉਹ ਕਾਫੀ ਆ। ਖਾਸ ਕਰਕੇ ਬੱਚੇ ਜਿਹੜੇ ਉਹਨਾਂ ਦੇ ਮਾਪੇ ਆ ਉਹ ਕਾਫੀ ਡਰੇ ਹੋਏ ਆ। ਇਹ ਫਲੂ ਵਰਗੇ ਲੱਛਣ ਆ। ਇੱਕ ਵਾਇਰਸ Canada ਵਿੱਚ ਇਸ ਵੇਲੇ ਇੱਦਾਂ ਦਾ ਚੱਲ ਰਿਹਾ ਆ ਜਿਹਦਾ ਨਾਂ ਤਾਂ ਸ਼ਾਇਦ ਡਾਕਟਰਾਂ ਨੂੰ ਵੀ ਪਤਾ ਹੋਊਗਾ, ਪਰ ਇਹ ਇੱਕ ਸਰੀਰ ਨੂੰ ਭੰਨਦਾ ਬਹੁਤ ਤਰ੍ਹਾਂ, ਬੁਖਾਰ ਚੜ੍ਹਦਾ ਆ, ਗਲੇ ਦੇ ਵਿੱਚ ਕਾਫੀ ਖਰਾਬੀ ਹੁੰਦੀ ਆ ਤੇ ਕਈ ਕਈ ਦਿਨ ਜਿਹੜਾ ਬੰਦਾ ਆ ਉਹ ਕੰਬਣੀ ਦੇ ਨਾਲ ਮੰਜੇ ਤੋਂ ਉੱਠਦਾ ਨਹੀਂ ਹੈਗਾ। ਜਿਹੜਾ HMPV virus ਆ ਇਹ ਇਹਦੇ ਨਾਲੋਂ ਵੱਖਰਾ ਆ, ਪਰ ਇਸ ਕਰਕੇ ਬਹੁਤ ਸਾਰੇ ਲੋਕ ਆਲਰੇਡੀ ਹਸਪਤਾਲਾਂ ਦੇ ਵਿੱਚ ਇਲਾਜ ਵਾਸਤੇ ਆ ਤੇ ਉੱਤੋਂ ਜਿਹੜੀ ਇਹ ਗੱਲ ਚੱਲ ਰਹੀ ਆ ਕਿ HMPV virus ਜਿਹੜਾ ਆ ਉਹ ਫੈਲ ਸਕਦਾ, ਸੋ ਇਸ ਕਰਕੇ ਥੋੜ੍ਹੀ ਬਹੁਤੀ ਘਬਰਾਹਟ ਹੈਗੀ ਆ। ਪਿਛਲੀ ਵਾਰ ਦੇ ਡਰੇ ਹੋਏ ਲੋਕ ਪਹਿਲਾਂ ਹੀ ਜਿਹੜਾ ਕੁਝ ਨਾ ਕੁਝ ਉੱਦਮ ਕਰਨਾ ਚਾਹੁੰਦੇ ਆ ਤਾਂ ਕਿ ਇਹਦੇ ਤੋਂ ਬਚਾਅ ਹੋ ਸਕੇ। ਸੋ BC ਤੋਂ ਬਾਅਦ ਹੋਰ ਸੂਬੇ Canada ਦੇ ਜਿਹੜੇ ਉਹ ਵੀ ਇਸ ਵਾਸਤੇ ਵਿਚਾਰ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਆਪਾਂ ਇਹਦੀ ਰੋਕਥਾਮ ਕਰਨੀ ਆ। ਅੰਦਰ ਬਾਤੇ ਸਰਕਾਰ 'ਚ ਗੱਲਾਂ ਬਾਤਾਂ ਇਹ ਵੀ ਚੱਲ ਰਹੀਆਂ ਕਿ ਜੇਕਰ ਇਸ ਵਾਇਰਸ ਦਾ ਫੁਹਾਰਾ ਜਿਹੜਾ ਆ ਉਹ ਚੀਨ ਭਾਰਤ ਤੋਂ ਬਾਅਦ ਹੋਰ ਕਿਤੇ ਵੱਧਦਾ ਆ ਤਾਂ ਫਿਰ ਫਲਾਈਟਸ ਕਿਵੇਂ ਰੋਕਣੀਆਂ ਆ, ਇਹਨੂੰ Canada ਆਉਣ ਤੋਂ ਕਿਵੇਂ ਰੋਕਣਾ ਆ, ਉਹਦੇ ਵਾਸਤੇ ਹੁਣੇ ਹੀ ਲਾਮਬੰਦੀ ਕਰ ਲਈਏ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਵਿੱਚ ਟਰੰਪ ਦੇ ਬਿਆਨਾਂ ਨੇ, ਜਿਹੜੇ ਕਿ ਚੁਣੇ ਹੋਏ ਰਾਸ਼ਟਰਪਤੀ ਆ, ਦੁਨੀਆ ਦੇ ਕਈ ਮੁਲਕਾਂ ਨੂੰ ਤੰਗ ਪਰੇਸ਼ਾਨ ਕੀਤਾ ਆ, ਉੱਥੋਂ ਦੇ ਲੀਡਰਾਂ ਦਾ ਪਾਰਾ ਚੜ੍ਹਾਇਆ ਹੋਇਆ ਆ। ਸੋ ਗੱਲ ਕੁੱਲ ਮਿਲਾ ਕੇ ਇਹ ਹੈ ਕਿ ਜਿਹੜੇ ਉਹਨਾਂ ਦੇ ਸਪੋਰਟਰ ਆ ਮੈਗਾ ਵਾਲੇ, ਉਹ ਵੀ ਅੱਜ ਥੋੜ੍ਹੇ ਬਹੁਤੇ ਨਾਰਾਜ਼ ਚੱਲ ਰਹੇ ਆ। ਟਵਿੱਟਰ ਤੋਂ ਉਹਨਾਂ ਦੇ ਰੌਂ ਦਾ ਪਤਾ ਲੱਗ ਜਾਂਦਾ। ਗੱਲ ਉਹੀ ਕਿ Punjabi ਦੀ ਕਹਾਵਤ ਆ, ਹੋਕਾ ਦੇ ਕੇ ਵੰਗਾਂ ਦਾ, ਕੱਢ ਦਿਖਾਇਆ ਚੱਕੀ ਰਹਾ। ਉਹ ਕਹਿੰਦੇ ਵੀ ਗੱਲ ਤਾਂ ਕੀਤੀ ਸੀ ਕਿ ਅਮਰੀਕਨ ਲੋਕਾਂ ਦੇ ਆਪਾਂ ਟੈਕਸ ਕੱਟ ਕਰਨੇ ਆ, ਗੱਲ ਇਹ ਹੋਈ ਸੀ ਕਿ ਨੌਕਰੀਆਂ ਨਵੀਆਂ ਪੈਦਾ ਕਰਨੀਆਂ, ਗੱਲ ਇਹ ਹੋਈ ਸੀ ਕਿ ਗਰੋਸਰੀ ਜਿਹੜੀ ਆ ਉਹ ਸਸਤੀ ਕਰਨੀ ਆ, ਗੱਲ ਇਹ ਹੋਈ ਸੀ ਕਿ ਅਮਰੀਕਨਾਂ ਦੀ ਜ਼ਿੰਦਗੀ ਸੌਖੀ ਕਰਨੀ ਆ। ਪਰ ਉਹ ਕਹਿੰਦੇ ਵੀ ਇੱਕ ਵੀ ਬਿਆਨ ਟਰੰਪ ਦਾ ਇਸ ਵਾਸਤੇ ਆਇਆ ਨਹੀਂ ਹੈਗਾ ਜਿਹੜੀਆਂ ਮੈਂ ਗੱਲਾਂ ਆਹ ਕਹੀਆਂ। ਤੇ ਉਹ ਕਹਿੰਦੇ ਬਿਆਨ ਕੀ ਆ ਰਹੇ ਆ? ਅਸੀਂ Canada ਨੂੰ 51ਵਾਂ ਸੂਬਾ ਬਣਾ ਲੈਣਾ, ਅਸੀਂ ਗ੍ਰੀਨਲੈਂਡ 'ਤੇ ਕਬਜ਼ਾ ਕਰ ਲੈਣਾ, ਅਸੀਂ ਗਲਫ ਆਫ ਮੈਕਸੀਕੋ ਨੂੰ ਗਲਫ ਆਫ ਅਮਰੀਕਾ ਬਣਾ ਦੇਣਾ, ਅਸੀਂ ਇੰਗਲੈਂਡ ਦੀ ਸਰਕਾਰ ਬਦਲ ਦੇਣੀ ਆ, ਫਰਾਂਸ ਵਾਲੀ ਸਰਕਾਰ ਵਧੀਆ ਨਹੀਂ ਕੰਮ ਕਰ ਰਹੀ, ਡੈਨਮਾਰਕ ਨੂੰ ਗ੍ਰੀਨਲੈਂਡ 'ਤੇ ਦਾਅਵਾ ਛੱਡਣਾ ਚਾਹੀਦਾ ਆ, ਨਾਰਵੇ ਵਾਲੇ ਸਾਡੇ ਮੁਤਾਬਕ ਨਹੀਂ ਚੱਲ ਰਹੇ। ਉਹ ਕਹਿੰਦੇ ਵੀ ਜਿੰਨੇ ਆਪਣੇ ਮਿੱਤਰ ਮੁਲਕ ਆ, ਉਹਨਾਂ ਸਾਰਿਆਂ ਦੇ ਬਾਰੇ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਆ। ਤੇ ਜੇਕਰ ਸਾਡੇ ਮਿੱਤਰ ਮੁਲਕ ਜਿਹੜੇ ਕਿ ਸਾਡੇ ਹਰੇਕ ਦੁੱਖ ਸੁੱਖ ਵਿੱਚ ਨਾਲ ਖੜ੍ਹਦੇ ਰਹੇ ਆ, ਅਸੀਂ ਉਹਨਾਂ ਨਾਲ ਹੀ ਵਿਗਾੜਨੀ ਆ, ਤਾਂ ਫਿਰ ਆਪਾਂ ਅਮਰੀਕਾ ਨੂੰ ਮੁੜ ਕੇ ਗ੍ਰੇਟ ਕਿਵੇਂ ਬਣਾਵਾਂਗੇ? ਇਹ ਸਵਾਲ ਹੁਣ ਟਰੰਪ ਦੇ ਸਮਰਥਕ ਰਿਪਬਲਿਕਨ ਹੀ ਪੁੱਛਣ ਲੱਗੇ ਆ। ਸੋ ਕੀ Canada, ਕੀ England, Denmark, Norway, France, Germany, Mexico, ਇਹਨਾਂ ਦੇ ਬਾਰੇ ਟਰੰਪ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਕਾਫੀ ਜਿਹੜੇ ਇਤਰਾਜ਼ਯੋਗ ਬਿਆਨ ਦਿੱਤੇ ਜਾ ਰਹੇ ਆ, ਜਿਹਦੇ ਕਰਕੇ ਕਾਫੀ ਤੰਗੀ ਜਿਹੜੀ ਆ ਇਹਨਾਂ ਮੁਲਕਾਂ ਦੇ ਲੀਡਰ ਜਿਹੜੇ ਆ ਉਹ ਮਹਿਸੂਸ ਕਰ ਰਹੇ ਆ। ਸੋ ਇਹ ਸਾਰੇ ਮਿੱਤਰ ਮੁਲਕ ਨੇ ਅਮਰੀਕਾ ਦੇ। ਸੋ ਮਿੱਤਰਾਂ ਦੇ ਨਾਲ ਵਿਗਾੜ ਕੇ ਦੁਸ਼ਮਣ ਚੀਨ ਦੇ ਰਾਸ਼ਟਰਪਤੀ ਨੂੰ ਇਨੌਗਰੇਸ਼ਨ ਵਾਸਤੇ ਸੱਦੇ ਦਿੱਤੇ ਜਾ ਰਹੇ ਆ। ਸੋ ਇੱਕ ਵੱਡਾ ਸਵਾਲ ਜਿਹੜਾ ਟਰੰਪ ਅੱਗੇ ਪੇਸ਼ ਆ, ਉਹਨਾਂ ਦੇ ਆਪਣੇ ਸਪੋਰਟਰ ਇਹ ਪੁੱਛ ਰਹੇ ਆ ਵੀ ਇਹਦੇ ਨਾਲ ਅਮਰੀਕਾ ਗ੍ਰੇਟ ਕਿਵੇਂ ਬਣ ਜਾਊਗਾ। ਸੋ ਜਰਮਨੀ ਅਤੇ ਫਰਾਂਸ ਦੇ ਜਿਹੜੇ ਆਗੂ ਨੇ, ਉਹਨਾਂ ਨੇ ਕਿਹਾ ਕਿ ਜੇਕਰ ਟਰੰਪ ਨੇ ਕੋਈ ਵੀ ਇਹੋ ਜਿਹੀ ਸੋਚ ਸੋਚੀ ਕਿ ਕਿਸੇ ਤਰੀਕੇ ਦੇ ਨਾਲ ਧੱਕੇ ਨਾਲ ਮੁਲਕਾਂ ਦੀਆਂ ਸਰਹੱਦਾਂ ਵਿਗਾੜੀਆਂ ਜਾ ਸਕਦੀਆਂ, ਤਾਂ ਇਹ ਅਮਰੀਕਾ ਵਾਸਤੇ ਨਹੀਂ, ਪੂਰੀ ਦੁਨੀਆ ਵਾਸਤੇ ਬੜੀ ਘਾਤਕ ਹੋਊਗੀ। ਜਰਮਨੀ ਦੇ ਚਾਂਸਲਰ, ਜਾਣੀ ਕਿ ਉੱਥੋਂ ਦੇ ਸਭ ਤੋਂ ਵੱਡੇ ਆਗੂ ਓਲਫ ਸ਼ੋਲਜ਼, ਉਹ ਕਹਿੰਦੇ ਵੀ ਜਿਹੜੇ ਟਰੰਪ ਨੇ ਬਿਆਨਬਾਜ਼ੀ ਕੀਤੀ ਆ, ਇਹ ਬਹੁਤ ਹੀ ਮੰਦਭਾਗੀ ਅਤੇ ਗੈਰ ਜ਼ਿੰਮੇਵਾਰਾਨਾ ਆ। ਅਸੀਂ ਯੂਰਪੀਅਨ ਯੂਨੀਅਨ ਦੇ ਲੀਡਰ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਜਿਹੜੇ ਸਾਡੇ ਬਾਰਡਰ ਆ, ਸਾਡੀ ਖੁਦਮੁਖਤਿਆਰੀ ਆ, ਅਸੀਂ ਇਹਨਾਂ ਨੂੰ 1 ਇੰਚ ਵੀ ਬਦਲਣ ਨਹੀਂ ਦੇਵਾਂਗੇ। ਸੋ ਜੇਕਰ ਕੋਈ ਕੰਟਰੀ ਚਾਹੇ ਛੋਟਾ ਆ ਤੇ ਚਾਹੇ ਕੋਈ ਬਹੁਤ ਵੱਡਾ ਆ, ਉਹਨੂੰ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ ਆ, ਖਾਸ ਕਰਕੇ ਮਿੱਤਰ ਮੁਲਕਾਂ ਦਾ। ਦੂਜੇ ਪਾਸੇ ਫਰਾਂਸ ਦੇ ਵਿਦੇਸ਼ ਮੰਤਰੀ ਜਿਹੜੇ ਨੇ ਜੀ ਯੋਂ ਬੈਰਟ, ਉਹਨਾਂ ਨੇ ਕਿਹਾ ਕਿ ਜੇਕਰ ਅਮਰੀਕਾ ਵੱਲੋਂ ਇਹੋ ਜਿਹੀ ਕੋਈ ਕੋਸ਼ਿਸ਼ ਹੁੰਦੀ ਆ ਤਾਂ ਯੂਰਪੀਅਨ ਯੂਨੀਅਨ ਇਕੱਠੀ ਹੋ ਕੇ ਇਸ ਦਾ ਮੁਕਾਬਲਾ ਕਰੂਗੀ। ਤੇ ਉਹ ਕਹਿੰਦੇ ਵੀ ਇਹਦੇ 'ਚ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਯੂਰਪੀਅਨ ਯੂਨੀਅਨ ਆਪਣੇ ਕਿਸੇ ਵੀ ਮੁਲਕ ਦਾ ਬਾਰਡਰ ਜਿਹੜਾ ਆ ਉਹ ਟਰੰਪ ਨੂੰ ਬਦਲਣ ਦੇ ਵਾਸਤੇ ਕੋਈ ਮੌਕਾ ਦਊਗੀ। ਡੈਨਮਾਰਕ, ਜਿਹਦਾ ਕਿ ਗ੍ਰੀਨਲੈਂਡ ਉੱਤੇ ਵੱਧ ਅਧਿਕਾਰ ਆ, ਉਹਨਾਂ ਨੇ ਕਿਹਾ ਕਿ ਜੇਕਰ ਟਰੰਪ ਨੂੰ ਗ੍ਰੀਨਲੈਂਡ ਸੰਬੰਧਿਤ ਕਿਸੇ ਸਿਕਿਉਰਿਟੀ ਦੇ ਨਾਲ ਕੋਈ ਖਤਰਾ ਮਹਿਸੂਸ ਹੋ ਰਿਹਾ ਜਾਂ ਕੋਈ ਗੱਲਬਾਤ ਆ, ਤਾਂ ਉਹ ਆਪਾਂ ਬਹਿ ਕੇ ਨਜਿੱਠ ਸਕਦੇ ਹਾਂ। ਪਰ ਇਹ ਗੱਲਾਂ ਕਹਿਣੀਆਂ ਕਿ ਅਸੀਂ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰ ਲੈਣੀਆਂ ਆ, ਇਹ ਕਦਾਚਿਤ ਵੀ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਅਮਰੀਕਾ ਦਾ ਗੁਆਂਢੀ ਮੁਲਕ ਮੈਕਸੀਕੋ, ਉੱਥੋਂ ਦੀ ਰਾਸ਼ਟਰਪਤੀ ਕਲਾਊਡੀਆ ਸ਼ੈਨਬਾਮ ਨੇ ਵੀ ਇਹੀ ਗੱਲ ਕਹੀ ਆ। ਉਹ ਕਹਿੰਦੇ ਵੀ ਵਾਰ-ਵਾਰ ਬੇਤੁਕੀਆਂ ਗੱਲਾਂ ਕੀਤੀਆਂ ਜਾ ਰਹੀਆਂ, ਵੀ ਟਰੰਪ ਨੂੰ ਪਤਾ ਹੋਣਾ ਚਾਹੀਦਾ ਕਿ ਮੈਕਸੀਕੋ ਦੀ ਜਿਹੜੀ ਗਲਫ ਆ, ਗਲਫ ਆਫ ਮੈਕਸੀਕੋ, ਇਹਦਾ ਨਾਂ 1607 ਵਿੱਚ ਰੱਖ ਹੋਇਆ ਸੀਗਾ, ਇਹ ਕੋਈ ਅੱਜ ਦੀ ਗੱਲ ਨਹੀਂ ਹੈਗੀ ਤੇ ਇਹਦਾ ਨਾਂ ਬਦਲਣਾ ਕਿ ਗਲਫ ਆਫ ਅਮਰੀਕਾ ਰੱਖਣਾ ਕਦੀ ਵੀ ਪ੍ਰਵਾਨ ਨਹੀਂ ਕੀਤਾ ਜਾਊਗਾ। ਕਹਿੰਦੇ ਵੀ ਜੇ ਨਾਂ ਬਦਲਣਾ ਹੀ ਆ ਤਾਂ ਨਾਰਥ ਅਮਰੀਕਾ ਦਾ ਨਾਂ ਬਦਲ ਲਓ। ਇਹਨੂੰ ਪਹਿਲਾਂ ਜਿਹੜਾ ਹੈ ਜੀ ਉਹ ਮੈਕਸੀਕਾਨਾ ਅਮਰੀਕਾਨਾ ਕਹਿੰਦੇ ਹੁੰਦੇ ਸੀਗੇ। ਉਹ ਕਹਿੰਦੇ ਇਹਦੇ ਵਾਸਤੇ 1814 ਦੇ ਡਾਕੂਮੈਂਟਸ ਜਿਹੜੇ ਆ ਉਹ ਪੜ੍ਹੇ ਜਾ ਸਕਦੇ ਆ। ਸੋ ਗੱਲ ਕੁੱਲ ਮਿਲਾ ਕੇ ਇਹੀ ਹੈ ਜੀ ਵੀ ਸਾਰੇ ਪਾਸਿਓਂ ਟਰੰਪ ਦੇ ਬਿਆਨ ਤੰਗੀ ਦੇ ਰਹੇ ਆ। Canada ਦੇ ਲੀਡਰ ਜਿਹੜੇ ਆ ਉਹ ਜਵਾਬੀ ਬਿਆਨਬਾਜ਼ੀ ਕਰ ਰਹੇ ਆ। ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਬਥ ਮੇ ਨੇ ਕੱਲ੍ਹ ਬਹੁਤ ਤਕੜਾ ਸਟੈਂਡ ਲਿਆ ਆ। ਜਗਮੀਤ ਸਿੰਘ ਆ, ਚਾਹੇ ਪੀਅਰ ਪੋਲੀਏਵ ਆ, ਚਾਹੇ ਟਰੂਡੋ ਆ, ਸਾਰੇ ਟਰੰਪ ਦੇ ਬਿਆਨਾਂ ਤੋਂ ਨਾ ਖੁਸ਼ ਆ। ਅੰਟਾਰੀਓ ਦੇ ਮੁੱਖ ਮੰਤਰੀ ਡੱਗ ਫੋਰਡ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਅਮਰੀਕਾ ਨੇ ਆਪਣੇ ਸੂਬੇ ਵੇਚਣੇ ਆ ਤਾਂ ਦੱਸੋ, ਅਸੀਂ ਆਫਰ ਦੇਣ ਲਈ ਤਿਆਰ ਆ। ਬਾਕੀ ਜਿਹੜੀ ਇੱਕ ਟਰੰਪ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਅਸੀਂ Canada ਨੂੰ ਸਬਸਿਡੀ ਬਹੁਤ ਦਿੰਦੇ ਆ, 200 ਬਿਲੀਅਨ ਡਾਲਰ ਹਰ ਸਾਲ ਅਸੀਂ Canada 'ਤੇ ਖਰਚ ਕਰ ਦਿੰਦੇ ਆ, ਵੀ ਅਸੀਂ ਗਾਹਾਂ ਨਹੀਂ ਖਰਚਣਾ, ਉਹ ਕਹਿੰਦੇ ਬਿਲਕੁਲ ਸਰਾਸਰ ਗਲਤ ਗੱਲ ਆ, ਇਹ ਬੇਤੁਕੀ ਗੱਲ ਆ, ਤੱਥਾਂ ਤੋਂ ਆਧਾਰਿਤ ਗੱਲ ਨਹੀਂ ਹੈਗੀ, ਵੀ ਇਹਨੂੰ ਬਿਨਾਂ ਗੱਲੋਂ ਹੀ ਫੋਕੀ ਬਿਆਨਬਾਜ਼ੀ ਦੇ ਰੂਪ 'ਚ ਲਿਆ ਜਾਣਾ ਚਾਹੀਦਾ ਆ। ਇਹਦੇ ਜਵਾਬ ਦੇ ਵਿੱਚ Canada ਦੇ ਲੀਡਰ ਕਹਿ ਰਹੇ ਆ ਕਿ ਅਮਰੀਕਾ ਨੂੰ ਅਸੀਂ ਬਹੁਤ ਪਦਾਰਥ ਮੁਫਤ ਵਾਂਗ ਦੇ ਰਹੇ ਹਾਂ। ਜਿਵੇਂ ਕਿ ਉਹ ਕਹਿੰਦੇ ਬੀਸੀ ਦੇ ਵਿੱਚ ਚਿਲਾਵਿਕ ਦਾ ਪਾਣੀ ਅਮਰੀਕਾ ਵਾਲੇ ਮੁਫਤ ਵਾਂਗ ਭਰ ਕੇ ਲਿਜਾ ਕੇ ਬੋਤਲਾਂ ਦੀਆਂ ਬੋਤਲਾਂ ਵੇਚ ਰਹੇ ਆ ਤੇ ਅਸੀਂ ਕਦੀ ਨਾਂਹ ਨਹੀਂ ਕੀਤੀ ਕਿਉਂਕਿ ਸਾਡੇ ਕੋਲ ਕੁਦਰਤੀ ਖਜ਼ਾਨਾ ਆ, ਪਾਣੀ ਸਾਡੇ ਕੋਲ ਹੈ ਬਹੁਤ ਆ। ਬਾਕੀ ਅਸੀਂ ਇਹ ਕਦੀ ਨਹੀਂ ਚਾਹਾਂਗੇ ਕਿ Canada ਜਿਹੜਾ ਆ ਉਹ ਅਮਰੀਕਾ ਦੇ ਥੱਲੇ ਲੱਗੇ ਜਾਂ ਅਮਰੀਕਾ Canada ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰੇ। ਅਮਰੀਕਾ ਤੇ Canada ਇੱਕ ਬਹੁਤ ਚੰਗੇ ਗੁਆਂਢੀ ਆ। ਕੱਲ੍ਹ ਟਰੂਡੋ ਉਹਨਾਂ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਸਾਡਾ ਵਪਾਰ ਇਕੱਠਾ ਆ, ਅਸੀਂ ਇੱਕ ਦੂਜੇ ਦੇ ਸਿਕਿਉਰਿਟੀ ਪਾਰਟਨਰ ਆ ਤੇ ਅਸੀਂ ਬਰਾਬਰ ਦੀ ਧਿਰ ਬਣ ਕੇ ਰਹਿਣਾ ਚਾਹੁੰਦੇ ਆ, ਵੀ ਜਿਹੜੀ ਆ 51ਵਾਂ ਸੂਬਾ ਬਣਾਉਣ ਵਾਲੀ ਗੱਲ ਆ ਇਹ ਜਾਇਜ਼ ਨਹੀਂ ਹੈਗੀ। ਬਾਕੀ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ, Canada ਵਾਲਿਆਂ ਨੂੰ ਵੀ ਤੇ ਅਮਰੀਕਾ ਵਾਲਿਆਂ ਨੂੰ, ਕਿ Canada ਕੋਈ ਨੰਗ ਮੁਲਕ ਨਹੀਂ ਹੈਗਾ। ਦੁਨੀਆ ਦੀ 9ਵੀਂ ਵੱਡੀ ਇਕੋਨਮੀ ਆ, ਦੁਨੀਆ ਦਾ ਤੀਜਾ ਸਭ ਤੋਂ ਵੱਡਾ ਤੇਲ ਭੰਡਾਰ ਆ, ਅਮਰੀਕਾ ਤੋਂ ਵੀ ਵੱਡਾ। ਅਮਰੀਕਾ ਨੂੰ ਨੇਚਰ ਗੈਸ ਅਤੇ ਬਿਜਲੀ ਦੀ ਸਪਲਾਈ ਬਹੁਤ ਵੱਡੇ ਹਿੱਸੇ ਨੂੰ Canada ਕਰਦਾ ਆ। ਅਮਰੀਕਾ ਦੇ ਵਿੱਚ ਬਿਜਲੀ ਬਣਾਉਣ ਵਾਸਤੇ ਜਿਹੜੇ ਪਰਮਾਣੂ ਘਰ ਚੱਲ ਰਹੇ ਆ, ਥਰਮਲ ਪਲਾਂਟ, ਨਿਊਕਲੀਅਰ ਰਿਐਕਟਰ ਚੱਲ ਰਹੇ ਆ, ਉਹਨਾਂ ਵਾਸਤੇ ਯੂਰੇਨੀਅਮ ਜਿਹੜਾ ਉਹ Canada ਵੱਲੋਂ ਪ੍ਰੋਵਾਈਡ ਕੀਤਾ ਜਾਂਦਾ ਆ। ਦੁਨੀਆ ਦੇ ਵਿੱਚੋਂ ਸਭ ਤੋਂ ਵੱਧ ਸਾਫ਼ ਪਾਣੀ ਜਿਹੜਾ ਆ ਉਹ Canada ਦੇ ਕੋਲ ਆ ਤੇ ਬਹੁਤ ਸਾਰੇ ਹਿੱਸੇ ਨੂੰ ਅਮਰੀਕਾ ਦੇ ਨੂੰ ਉੱਥੋਂ ਸਪੋਰਟ ਕੀਤੀ ਜਾਂਦੀ ਆ। ਹੋਰ ਤਾਂ ਹੋਰ ਜਿਹੜੀ ਬੈਟਰੀ ਟੈਕਨੋਲੋਜੀ ਗਾਹਾਂ ਆ ਰਹੀ ਆ ਗੱਡੀਆਂ ਵਾਸਤੇ, ਟਰੱਕਾਂ ਵਾਸਤੇ, ਇਹ ਬੈਟਰੀਆਂ ਬਣਾਉਣ ਵਾਸਤੇ ਜਿਹੜਾ ਸਭ ਤੋਂ ਵੱਡਾ ਭੰਡਾਰ ਆ ਉਹ Canada ਦੀ ਧਰਤੀ ਹੇਠ ਦੱਬਿਆ ਹੋਇਆ ਆ। ਤੇ ਬਾਕੀ ਜਿਹੜੀ ਆਪਾਂ ਗੱਲ ਕੱਲ੍ਹ ਵੀ ਕੀਤੀ ਸੀਗੀ ਕਿ ਨਵਾਂ ਸਮੁੰਦਰੀ ਲਾਂਘਾ, ਜਿਹੜਾ ਅਸਲੀ ਮੁੱਦਾ ਉਹ ਆ ਵੀ ਕਿਸ ਤਰੀਕੇ ਦੇ ਨਾਲ Canada ਨੂੰ ਤੰਗ ਪਰੇਸ਼ਾਨ ਕਰਕੇ ਉਹ ਨਵੇਂ ਸਮੁੰਦਰੀ ਲਾਂਘੇ ਨੂੰ ਮੁਫਤ ਵਿੱਚ ਵਰਤਣਾ ਆ, ਇਹ ਸਾਰੀਆਂ ਕੋਸ਼ਿਸ਼ਾਂ ਉੱਧਰ ਨੂੰ ਜਿਹੜੀਆਂ ਜਾ ਰਹੀਆਂ ਆ। ਬਾਕੀ ਰਹੀ ਗੱਲ ਫੌਜੀ ਸਹਾਇਤਾ ਦੀ, ਤਾਂ ਅਮਰੀਕਾ Canada ਦੀ ਫੌਜੀ ਸਹਾਇਤਾ ਬਿਲਕੁਲ ਕਰਦਾ ਆ। ਇਹ ਸਾਰੀਆਂ ਜਿਹੜੀਆਂ ਫਾਈਵ ਆਈਜ਼ ਆ, G7 ਮੁਲਕ ਇੱਕ ਦੂਜੇ ਦੀ ਕਰਦੇ ਆ, ਪਰ ਇਹ ਵੀ ਪਤਾ ਹੋਣਾ ਚਾਹੀਦਾ ਕਿ ਅਮਰੀਕਾ ਦੀ ਰਾਖੀ ਲਈ Canada ਆਪਣਾ ਐਂਟੀ ਮਿਜ਼ਾਈਲ ਸਿਸਟਮ ਜਿਹੜਾ ਆ ਆਪਣੀ ਹਿੱਕ 'ਤੇ ਲਾਈ ਬੈਠਾ ਆ ਵੀ ਅਮਰੀਕਾ ਨੂੰ ਕੋਈ ਵੀ ਮਿਜ਼ਾਈਲ ਜਾਊਗੀ ਤਾਂ Canada ਦੇ ਉੱਪਰ ਦੀ ਲੰਘ ਕੇ ਜਾਣੀ ਆ ਰੂਸ ਜਾਂ ਚੀਨ ਵੱਲੋਂ, ਤੇ ਉਸ ਹਾਲਤ ਵਿੱਚ ਪਹਿਲਾ ਅਟੈਕ ਜਿਹੜਾ ਆ ਉਹ Canada ਦੇ ਉੱਤੇ ਹੋਣਾ ਆ, ਤੇ ਉਹ ਇਸ ਝੱਲਣ ਵਾਸਤੇ ਅਮਰੀਕਾ ਦੇ ਵਾਸਤੇ ਤਿਆਰ ਹੈਗੇ ਆ। ਸੋ ਟਰੰਪ ਜੋ ਮਰਜ਼ੀ ਕਹੀ ਜਾਵੇ, ਪਰ ਅਮਰੀਕਾ ਦੇ ਵਿੱਚ ਜਿਹੜੀ ਅਸਲ ਤਾਕਤ ਹੈਗੀ ਆ ਉਹ ਕਾਂਗਰਸ ਦੇ ਕੋਲ, ਸੈਨੇਟ ਕੋਲ ਤੇ ਗਵਰਨਰਾਂ ਦੇ ਕੋਲ ਆ। ਰਾਸ਼ਟਰਪਤੀ ਇਕੱਲਾ ਕੁਝ ਨਹੀਂ ਕਰ ਸਕਦਾ। ਸੋ ਜਿੰਨਾ ਚਿਰ ਅਮਰੀਕਾ ਦਾ ਇਕੱਲਾ ਇਕੱਲਾ ਸੂਬਾ ਇਹ ਨਹੀਂ ਕਹਿੰਦਾ ਵੀ ਹਾਂ ਅਸੀਂ ਕੋਈ ਸੂਬਾ ਨਵਾਂ ਬਣਾਉਣ ਵਾਸਤੇ ਤਿਆਰ ਆ, ਉਨਾ ਚਿਰ ਰਾਸ਼ਟਰਪਤੀ ਦੇ ਕੋਲ ਕੋਈ ਪਾਵਰ ਹੀ ਹੈ ਨਹੀਂ ਕਿ ਕਿਸੇ ਸੂਬੇ ਨੂੰ ਬਣਾ ਸਕੇ। ਇਹ ਜਸਟ ਇੱਕ ਫੋਕੀ ਬਿਆਨਬਾਜ਼ੀ ਆ। ਕੋਸਟਾ ਰੀਕਾ ਦੀ ਉਦਾਹਰਨ ਸਾਰਿਆਂ ਦੇ ਸਾਹਮਣੇ ਆ। ਕੋਸਟਾ ਰੀਕਾ ਚਾਹੁੰਦਾ ਆ ਕਿ ਅਮਰੀਕਾ ਦਾ ਸੂਬਾ ਬਣਿਆ ਜਾਵੇ। ਅਮਰੀਕਾ ਦੇ ਬਹੁਤ ਸਾਰੇ ਸਿਆਸਤਦਾਨ ਬੀਤੇ 2 ਦਹਾਕਿਆਂ 'ਚ ਜ਼ੋਰ ਲਾ ਹਟੇ ਆ ਕਿ ਕੋਸਟਾ ਰੀਕਾ ਨੂੰ 51ਵਾਂ ਸੂਬਾ ਬਣਾ ਲਈਏ, ਪਰ ਅਮਰੀਕਾ ਦੇ ਅੱਡ ਅੱਡ ਸੂਬੇ ਇਹ ਮੰਨਣ ਵਾਸਤੇ ਰਾਜ਼ੀ ਨਹੀਂ। ਇੱਕ ਵੀ ਸੂਬਾ ਅਮਰੀਕਾ ਦਾ ਵਿਰੋਧ ਕਰ ਜਾਵੇ ਵੀ ਹਾਂ ਅਸੀਂ ਨਹੀਂ ਜਿਹੜਾ ਜੀ ਇਹਨੂੰ ਨਾਲ ਰਲਾਉਣਾ ਕੋਸਟਾ ਰੀਕਾ ਨੂੰ, ਤਾਂ ਉਹ ਸੂਬਾ ਨਹੀਂ ਬਣ ਸਕਦਾ। Canada ਦੀ ਤਾਂ ਗੱਲ ਹੀ ਬਹੁਤ ਦੂਰ ਦੀ ਆ। ਬਾਕੀ ਵੈਸੇ ਇੱਕ ਸੈਲਫ ਗੋਲ ਵੀ ਆ, ਜੇਕਰ Canada ਮੰਨ ਲਓ ਵੀ ਬਣਨਾ ਤਾਂ ਨਹੀਂ ਆ, ਪਰ ਜੇ ਬਣ ਵੀ ਜਾਂਦਾ ਤਾਂ ਇੱਕ ਇਹ ਜਿਹੜੀ ਕਹਿ ਲਓ ਵੀ ਬਲੂ ਸਟੇਟ ਹੋਣੀ ਆ, ਡੈਮੋਕਰੇਟ ਸਟੇਟ ਹੋਣੀ ਆ, ਟਰੰਪ ਦੇ ਉਲਟ ਭੁਗਤਣੀ ਆ। ਤੇ ਰਿਪਬਲਿਕਨ ਕਦੀ ਵੀ ਨਹੀਂ ਚਾਹੁਣਗੇ ਕਿ ਇਹੋ ਜਿਹੀ ਸਟੇਟ ਨੂੰ ਨਾਲ ਜੋੜ ਲਈਏ ਜਿਹੜੀ ਸਦਾ ਸਾਡੇ ਉਲਟ ਵੋਟਾਂ ਪਾਵੇ ਤੇ ਸਾਡਾ ਕਦੀ ਰਾਜ ਨਾ ਆਵੇ ਜੀ। ਹੋਰ ਤਾਂ ਹੋਰ ਟਰੰਪ ਦੇ ਬਿਆਨਾਂ ਤੋਂ ਬਾਅਦ ਕਈ Punjabi ਵੀ ਆਪਣਾ ਸਮਾਨ ਬੰਨ੍ਹੀ ਬੈਠੇ ਆ, ਅਮਰੀਕਾ ਜਾਣ ਲਈ ਬੜੇ ਉਤਾਵਲੇ ਹੋਏ ਫਿਰਦੇ ਆ। ਨਿੱਜੀ ਤੌਰ 'ਤੇ ਕਿਸੇ ਨੇ ਕਿੱਥੇ ਜਾ ਕੇ ਰਹਿਣਾ ਇਹ ਉਹਦੀ ਆਪਣੀ ਮਰਜ਼ੀ ਆ, ਉਹਦਾ ਆਪਣਾ ਹੱਕ ਆ, ਉਹਦਾ ਅਧਿਕਾਰ ਹੈਗਾ ਆ, ਉਹਦੀ ਆਪਣੀ ਚੁਆਇਸ ਆ। ਪਰ ਮਾਫ ਕਰਨਾ, ਜੇਕਰ ਕੁੱਤੇ ਨੂੰ ਵੀ ਨਾ ਕਿਸੇ ਨੇ ਭਾਂਡੇ 'ਚ ਦੁੱਧ ਪਾਇਆ ਹੋਵੇ ਕਿਸੇ ਘਰ, ਉਹ ਵੀ ਉਹਦਾ ਵਫਾਦਾਰ ਰਹਿੰਦਾ ਆ। ਤੇ Canada ਦੇ ਵਿੱਚ ਪੰਜਾਬੀਆਂ ਨੂੰ ਜਿਸ ਤਰੀਕੇ ਦੇ ਨਾਲ Canada ਨੇ ਸਾਂਭਿਆ, ਅੱਡ ਅੱਡ ਸਰਕਾਰਾਂ ਨੇ ਸਮੇਂ-ਸਮੇਂ ਸਿਰ ਇੱਥੇ ਪੈਰ ਲਾਏ ਆ, ਤਰੱਕੀ ਖੁਸ਼ਹਾਲੀ ਬਖਸ਼ੀ ਆ, Canada ਨੇ ਬਾਂਹ ਫੜੀ ਆ ਪੰਜਾਬੀਆਂ ਦੀ, ਉਹਦੇ ਸ਼ੁਕਰਗੁਜ਼ਾਰ ਜ਼ਰੂਰ ਹੋਣਾ ਚਾਹੀਦਾ। ਨਾਸ਼ੁਕਰੇ ਕਿਰਤਘਣ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਇੰਨਾ ਮਾਣ ਤਾਣ ਦਿੱਤਾ, ਇੰਨੇ ਵਧਣ ਫੁੱਲਣ ਦੇ ਮੌਕੇ ਦਿੱਤੇ ਤੇ ਸਭ ਤੋਂ ਵੱਡੀ ਗੱਲ ਆਜ਼ਾਦੀ ਦਿੱਤੀ। ਜਿੱਦਣ ਮਗਰਲੇ ਇੱਥੇ ਪੰਜਾਬੀਆਂ ਨੂੰ ਮਗਰ ਮਾਰਨ ਲਈ ਪਹੁੰਚੇ ਤਾਂ ਪੰਜਾਬੀਆਂ ਨੂੰ ਬਚਾਇਆ ਆਪਣਾ ਵਪਾਰ ਛੱਡ ਕੇ। ਸੋ ਇਹਦੇ ਵਫਾਦਾਰ ਰਹਿ ਕੇ ਹੀ ਜ਼ਮੀਰ ਵਾਲੇ ਕਹਾ ਹੋਣਾ ਆ, ਪਿੱਠ ਦਿਖਾ ਕੇ ਨਹੀਂ, ਕਿਉਂਕਿ ਪੈਸਾ ਧੇਲਾ ਸਭ ਕੁਝ ਨਹੀਂ ਹੁੰਦਾ। ਅਮਰੀਕਾ ਸਾਡਾ ਗੁਆਂਢੀ ਮੁਲਕ ਆ, ਅਸੀਂ ਇੱਥੇ ਆਉਂਦੇ ਜਾਂਦੇ ਹਾਂ, ਅਮਰੀਕਾ ਵਾਲੇ ਇੱਧਰ ਆਉਂਦੇ ਆ, ਅਮਰੀਕਾ ਦੇ ਨਾਲ ਅਮਰੀਕਨ ਲੋਕਾਂ ਦੇ ਨਾਲ ਸਾਡਾ ਬੜਾ ਤੇਹ ਪਿਆਰ ਆ, ਸਾਡਾ ਵਪਾਰ ਆ, ਸਾਡਾ ਸਹਿਚਾਰ ਆ, ਸਾਡੇ ਗੁਆਂਢੀ, ਅਸੀਂ ਉਹਨਾਂ ਦੀ ਸੁੱਖ ਮੰਗਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਉਹ ਵੀ ਸਾਡੀ ਸੁੱਖ ਮੰਗਣ। ਆਉਣ ਜਾਣ ਦੋਵੇਂ ਪਾਸੇ ਬਣਿਆ ਹੋਇਆ ਆ ਤੇ ਇੱਕ ਚੰਗੇ ਗੁਆਂਢੀਆਂ ਵਾਂਗ ਰਹੀਏ ਤੇ ਇੱਦਾਂ ਹੀ ਸਾਰੇ ਦੋਵੇਂ ਪਾਸੇ ਆਪੋ ਆਪਣੇ ਖੁਸ਼ ਰਹਿਣ। ਕੋਈ ਵੱਡਾ ਛੋਟਾ ਨਹੀਂ ਹੈਗਾ, ਨਾ ਕੋਈ ਕਿਸੇ ਦੇ ਥੱਲੇ ਰਹਿ ਕੇ ਲੱਗਣ ਨੂੰ ਰਾਜ਼ੀ ਹੈਗਾ ਆ। ਸੋ ਆਪੋ ਆਪਣੇ ਘਰ ਖੁਸ਼ ਰਿਹਾ ਜਾਵੇ ਤਾਂ ਜ਼ਿਆਦਾ ਵਧੀਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਦੀਆਂ ਦੋ ਕੈਮੀਕਲ ਕੰਪਨੀਆਂ ਦੀ ਤੇ ਇੱਕ ਵਿਅਕਤੀ ਦੀ, ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਫੈਂਟਾਨਿਲ ਬਣਾਉਣ ਵਾਲੇ ਪਦਾਰਥ ਭੇਜਣ ਦੇ ਦੋਸ਼ ਹੇਠ ਨਿਊਯਾਰਕ ਅਦਾਲਤ ਵਿੱਚ ਚਾਰਜ ਕੀਤਾ ਗਿਆ ਹੈ। ਸੋ ਇੱਕ ਤਾਂ ਮਿਸਟਰ ਭਵੇਸ਼ ਪਟੇਲ ਨੇ, ਜਿਨ੍ਹਾਂ ਨੂੰ ਕਿ ਭਵੇਸ਼ ਰਣਛੋਦ ਭਾਈ ਲਾਠੀਆ ਦੇ ਤੌਰ ਤੇ ਵੀ ਜਾਣਿਆ ਜਾਂਦਾ, ਭਵੇਸ਼ ਭਾਈ ਦੇ ਤੌਰ ਤੇ ਵੀ ਜਾਣਿਆ ਜਾਂਦਾ, ਉਮਰ 36 ਸਾਲ ਆ। ਇਹ ਸੂਰਤ ਗੁਜਰਾਤ ਦੇ ਰਹਿਣ ਵਾਲੇ ਆ। ਦੋ ਕੰਪਨੀਆਂ ਨੇ, ਰੈਕਸੀਕਿਊਟਰ ਕੈਮੀਕਲਸ ਅਤੇ ਐਥੋਸ ਕੈਮੀਕਲਸ, ਇਹਨਾਂ ਦੇ ਉੱਤੇ ਦੋਸ਼ ਲੱਗੇ ਆ ਕਿ ਇਹਨਾਂ ਨੇ ਅਮਰੀਕਾ ਨੂੰ ਅਜਿਹਾ ਸਮਾਨ ਭੇਜਿਆ ਗੁਜਰਾਤ ਤੋਂ ਜਿਹਦੇ ਨਾਲ ਅਮਰੀਕਾ ਦੇ ਵਿੱਚ ਫੈਂਟਾਨਿਲ ਬਣਾ ਕੇ ਵੇਚੀ ਜਾਣੀ ਸੀਗੀ। ਸੋ ਪਹਿਲੀ ਜਿਹੜੀ ਗੱਲਬਾਤ ਹੋਈ ਆ 29 ਜੂਨ 2024 ਨੂੰ ਹੋਈ ਆ। ਰੈਕਸੀਕਿਊਟਰ ਕੰਪਨੀ ਵੱਲੋਂ ਇੱਕ ਸ਼ਿਪਮੈਂਟ ਜਿਹੜੀ ਆ ਨਿਊਯਾਰਕ ਵਿੱਚ ਭੇਜੀ ਗਈ। ਇਹ ਤੋਂ ਜਿਹੜਾ ਸਮਾਨ ਬਰਾਮਦ ਹੋਇਆ ਉਹਦੇ ਬਾਹਰ ਲਿਖਿਆ ਸੀਗਾ ਕਿ ਵਿਟਾਮਿਨ ਸੀ ਆ, ਪਰ ਅੰਦਰ ਫੈਂਟਾਨਿਲ ਬਣਾਉਣ ਵਾਲੇ ਪਦਾਰਥ ਸੀਗੇ। ਫਿਰ 14 ਜੁਲਾਈ 2024 ਨੂੰ ਇੱਕ ਹੋਰ ਪੈਕੇਜ ਨਿਊਯਾਰਕ ਦੇ ਵਿੱਚ ਈਸਟਰਨ ਡਿਸਟ੍ਰਿਕਟ 'ਚ ਮਿਲਿਆ। ਉਹਦੇ ਵਿੱਚ ਵੀ ਬਾਹਰ ਲਿਖਿਆ ਸੀਗਾ ਕਿ ਇਹਦੇ 'ਚ ਬੈਂਜ਼ੀਨ ਆ, ਪਰ ਅੰਦਰ ਜਿਹੜਾ ਜੀ ਉਹ ਫੈਂਟਾਨਿਲ ਬਣਾਉਣ ਵਾਲੇ ਕੈਮੀਕਲ ਸੀਗੇ। ਫਿਰ 2 ਅਕਤੂਬਰ 2024 ਨੂੰ ਤੇ 15 ਅਕਤੂਬਰ 2024 ਨੂੰ ਜਿਹੜਾ ਮਿਸਟਰ ਪਟੇਲ ਨੇ ਜੀ, ਜਿਹੜੇ ਕਿ ਭਾਵੇਸ਼ ਪਟੇਲ ਨੇ, ਇਹਨਾਂ ਦੀ ਇੱਕ ਇੱਥੇ ਅਮਰੀਕਨ ਡਰੱਗ ਸਮਗਲਰ ਦੇ ਨਾਲ ਫੋਨ ਤੇ ਗੱਲ ਹੁੰਦੀ ਆ ਵੀਡੀਓ ਕਾਲ ਦੇ ਉੱਤੇ, ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿੰਨਾ ਸਮਾਨ ਤੁਹਾਨੂੰ ਚਾਹੀਦਾ ਆ ਅਸੀਂ ਭੇਜ ਦਿਆ ਕਰਾਂਗੇ। ਪਰ ਨਿਖਲ ਗੁਪਤੇ ਵਾਂਗ ਇਹ ਜਿਹੜੇ ਮਿਸਟਰ ਪਟੇਲ ਸਾਹਿਬ ਸੀਗੇ, ਇਹ ਵੀ ਇੱਕ ਅਮਰੀਕਨ ਅੰਡਰਕਵਰ ਏਜੰਟ ਦੇ ਨਾਲ ਗੱਲ ਕਰ ਰਹੇ ਸੀਗੇ, ਸੋ ਜਿਹੜੇ ਕਿ ਨਾਲ ਦੀ ਨਾਲ ਸਬੂਤ ਬਣਾ ਰਹੇ ਸੀਗੇ। ਇਸ ਅਮਰੀਕਨ ਅੰਡਰਕਵਰ ਏਜੰਟ ਵੱਲੋਂ ਜਿਹੜਾ ਕਿ ਡਰੱਗ ਤਸਕਰ ਦੇ ਤੌਰ ਤੇ ਵਿਚਰ ਰਿਹਾ ਸੀ, ਉਹਨੇ ਕਿਹਾ ਵੀ ਤੁਸੀਂ ਮੈਕਸੀਕੋ ਸਮਾਨ ਪਹੁੰਚਾ ਦੋਗੇ? ਉਹ ਕਹਿੰਦੇ ਜੀ ਗੱਲ ਏ ਕੋਈ ਨਹੀਂ, 20 ਕਿਲੋ ਚਾਹੀਦਾ, 100 ਕਿਲੋ ਚਾਹੀਦਾ, ਦੱਸੋ ਸਾਨੂੰ ਕਿੰਨਾ ਚਾਹੀਦਾ, ਅਸੀਂ ਉੱਥੇ ਪਹੁੰਚਾ ਦੇਵਾਂਗੇ। ਤੇ ਫਿਰ ਇਹ ਸਮਾਨ ਜਿਹੜਾ ਮੈਕਸੀਕੋ ਦੇ ਵਿੱਚ ਸਿਨੋਲਾ ਕਾਰਟਲ ਨੂੰ ਅਤੇ ਹੋਰਾਂ ਕਾਰਟਲਸ ਨੂੰ ਵੀ ਪਹੁੰਚਾਇਆ ਗਿਆ। ਸੋ ਜਦੋਂ ਅਮਰੀਕਾ ਵਾਲਿਆਂ ਨੇ ਅਮਰੀਕਾ ਤੇ ਮੈਕਸੀਕੋ ਦੇ ਵਿੱਚ ਫੈਂਟਨਲ ਬਣਾਉਣ ਵਾਲੇ ਕੈਮੀਕਲ ਗੁਜਰਾਤ ਤੋਂ ਭੇਜਣ ਦੇ ਸਾਰੇ ਸਬੂਤ ਬਣਾ ਲਏ, ਉਸ ਤੋਂ ਬਾਅਦ ਨਿਊਯਾਰਕ ਦੀ ਅਦਾਲਤ ਵਿੱਚ ਇਹ ਮਾਮਲਾ ਇੰਡਾਈਟ ਕੀਤਾ ਗਿਆ ਆ। ਇਹਨਾਂ ਦੇ ਉੱਤੇ ਚਾਰਜ ਲਾਏ ਗਏ ਆ, ਗ੍ਰਿਫਤਾਰੀਆਂ ਇਹਨਾਂ ਦੀਆਂ ਕੀਤੀਆਂ ਗਈਆਂ, ਤੇ ਜੇਕਰ ਇਹ ਚਾਰਜ ਪ੍ਰੂਵ ਹੋ ਜਾਂਦੇ ਆ ਤਾਂ ਜਿਹੜੇ ਮਿਸਟਰ ਪਟੇਲ ਤੇ ਇਹਨਾਂ ਦੇ ਸਾਥੀ ਆ, ਇਹਨਾਂ ਨੂੰ 53 53 ਸਾਲ ਕੈਦ ਕੱਟਣੀ ਪੈ ਸਕਦੀ ਆ। ਕਮਾਲ ਦੀ ਗੱਲ ਆ ਕਿ ਜਿਸ ਅਟਾਰਨੀ ਨੇ ਅਮਰੀਕਾ ਦੇ ਵਿੱਚ ਇਹ ਇੰਡਾਈਟਮੈਂਟ ਨਿਊਯਾਰਕ ਅਦਾਲਤ 'ਚ ਪੇਸ਼ ਕੀਤੀ ਆ, ਇਹ ਉਹੀ ਨੇ ਜਿਨ੍ਹਾਂ ਨੇ ਅਡਾਨੀ ਦੇ ਖਿਲਾਫ ਇੰਡਾਈਟਮੈਂਟ ਪੇਸ਼ ਕੀਤੀ ਸੀ। ਸੋ ਗੁਜਰਾਤ ਵਿੱਚ ਅਡਾਨੀ ਦੀਆਂ ਬੰਦਰਗਾਹਾਂ ਦੇ ਉੱਤੇ ਬਹੁਤ ਫੈਂਟਾਨਿਲ ਬਣਾਉਣ ਵਾਲਾ ਸਮਾਨ ਫੜਿਆ ਜਾਂਦਾ ਰਿਹਾ ਹਜ਼ਾਰਾਂ ਕਰੋੜਾਂ ਦਾ। ਕੀ ਅਡਾਨੀ ਦੀਆਂ ਬੰਦਰਗਾਹਾਂ ਤੋਂ ਇਹ ਸਮਾਨ ਅਮਰੀਕਾ ਵਿੱਚ ਪਹੁੰਚਿਆ? ਇਹਦੀ ਜਾਂਚ ਵੀ ਕੀਤੀ ਜਾ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਵਿੱਚ ਇੱਕ ਹੋਰ ਠੱਗੀ ਦੀ, ਜਿਹੜੀ ਕਿ ਐਪਲ ਕੰਪਨੀ ਦੇ ਨਾਲ ਕੁਝ ਭਾਰਤੀ ਕਾਮਿਆਂ ਵੱਲੋਂ ਮਾਰੀ ਗਈ ਆ। ਭਾਰਤ ਤੋਂ ਬਹੁਤ ਸਾਰੇ IT cell ਵਿੱਚ ਕੰਮ ਕਰਨ ਵਾਲੇ ਬੰਦੇ ਜਿਹੜੇ ਆ ਜੀ, ਉਹ ਅਮਰੀਕਾ ਦੀ ਅੱਡ ਅੱਡ ਕੰਪਨੀਆਂ 'ਚ ਆਉਂਦੇ ਆ ਕੰਮ ਕਰਨ ਵਾਸਤੇ, H1B ਵੀਜ਼ੇ ਤੇ ਵਰਕ ਪਰਮਿਟ ਤੇ ਵੀ ਆਉਂਦੇ ਆ। ਬੇ ਏਰੀਏ ਦੇ ਵਿੱਚ ਐਪਲ ਦਾ ਬਹੁਤ ਵੱਡਾ ਦਫ਼ਤਰ ਆ ਤੇ ਉੱਥੋਂ 185 ਭਾਰਤੀ ਕਾਮੇ ਜਿਹੜੇ ਆ ਜੀ ਨੌਕਰੀਓਂ ਕੱਢੇ ਗਏ ਆ। ਉਹਦਾ ਕਾਰਨ ਇਹ ਦੱਸਿਆ ਗਿਆ ਕਿ ਐਪਲ ਨੇ ਇੱਕ ਸਕੀਮ ਚਲਾਈ ਹੋਈ ਆ ਚੈਰਿਟੀ ਦੇ ਵਾਸਤੇ। ਸਿੱਧੇ ਪੱਧਰੇ ਲਫ਼ਜ਼ਾਂ ਵਿੱਚ ਸਮਝਾਵਾਂ ਤਾਂ ਗੱਲ ਇੰਨੀ ਕੁ ਹੀ ਆ ਕਿ ਜੇ ਕੋਈ ਕਰਮਚਾਰੀ ਐਪਲ ਦਾ ਕਿਸੇ ਖੈਰਾਤੀ ਸੰਸਥਾ, ਮਤਲਬ ਕਿ ਕਿਸੇ ਚੈਰਿਟੀ ਨੂੰ ਕੋਈ ਦਾਨ ਦਿੰਦਾ ਆ, ਤਾਂ ਉਨਾ ਹੀ ਦਾਨ ਐਪਲ ਵਜੋਂ ਨਾਲ ਮੈਚ ਕਰਕੇ ਡਾਲਰ ਟੂ ਡਾਲਰ ਦਿੱਤਾ ਜਾਂਦਾ। ਮੰਨ ਲਓ ਵੀ ਤੁਸੀਂ $1000 ਕਿਸੇ ਚੈਰਿਟੀ ਨੂੰ ਦਿੱਤਾ, ਤੁਸੀਂ ਐਪਲ 'ਚ ਕੰਮ ਕਰਦੇ ਆ, ਤੇ $1000 ਹੀ ਐਪਲ ਨੇ ਨਾਲ ਪਾ ਦੇਣਾ ਵੀ ਚਲੋ ਜੀ ਇਹ 2000 ਹੋ ਗਿਆ। ਪਰ ਕੀਤਾ ਕੀ ਜਾਂਦਾ ਸੀਗਾ ਕਿ ਇਹ ਚੈਰਿਟੀਆਂ ਜਿਹੜੀਆਂ ਜਾਅਲੀ ਸੀਗੀਆਂ ਤੇ ਇਹ ਜਿਹੜੇ ਕਰਮਚਾਰੀ ਸੀਗੇ, ਇਹ ਜਾਅਲੀ ਚੈਰਿਟੀਆਂ ਨੂੰ ਪਹਿਲਾਂ ਆਪ ਡੋਨੇਸ਼ਨ ਦਿੰਦੇ ਸੀਗੇ ਵੱਡੀ, ਉਸ ਤੋਂ ਬਾਅਦ ਐਪਲ ਨਾਲ ਉਹ ਮੈਚ ਕਰ ਦਿੰਦਾ ਸੀਗਾ ਡੋਨੇਸ਼ਨ ਤੇ ਆਪਣੀ ਡੋਨੇਸ਼ਨ ਇਹ ਵਾਪਸ ਕੱਢ ਲੈਂਦੇ ਸੀਗੇ। ਤੇ ਜਿਹੜੀ ਐਪਲ ਦੀ ਰਕਮ ਆ ਉਹ ਚੈਰਿਟੀ ਨੂੰ ਚਲ ਜਾਂਦੀ ਸੀ ਤੇ ਦੋਨੇ ਜਾਣੇ ਰਲ ਕੇ ਫਿਰ ਉਹਨੂੰ ਖਾਂਦੇ ਸੀਗੇ। ਸੋ ਇਹ ਧੋਖਾ ਕੀਤਾ ਜਾ ਰਿਹਾ ਸੀ। ਇਸ ਮਾਮਲੇ ਵਿੱਚ 185 ਐਪਲ ਨੇ ਇਹ ਕਰਮਚਾਰੀ ਬਾਹਰ ਕੱਢੇ ਆ ਤੇ ਇਹ ਸਾਰੇ ਦੇ ਸਾਰੇ ਜਿਹੜੇ ਆ ਤੇਲਗੂ ਦੱਸੇ ਜਾ ਰਹੇ ਆ, ਤੇਲਗੂ ਮੂਲ ਦੇ ਦੱਸੇ ਜਾ ਰਹੇ ਆ। ਸੋ ਇਹ ਜਿਹੜੀਆਂ ਕਿੱਕ ਬੈਕਸ ਲੈ ਰਹੇ ਸੀਗੇ, ਰਿਟਰਨ ਕਰ ਰਹੇ ਸੀਗੇ ਆਪਣੇ ਫੰਡ, ਇਹਦੇ ਨਾਲ ਐਪਲ ਨੂੰ ਕਾਫੀ ਘਾਟਾ ਪਿਆ ਆ। ਹੁਣ ਜਦੋਂ ਐਪਲ ਦੇ ਵਿੱਚ ਕੰਮ ਫੜ ਹੋ ਗਿਆ ਤਾਂ ਹੋਰ ਬਹੁਤ ਸਾਰੀਆਂ ਕੰਪਨੀਆਂ ਆ, ਹੋਰ ਬਹੁਤ ਸਾਰੀਆਂ ਸੰਸਥਾਵਾਂ ਆ। ਕਈ ਸੰਸਥਾਵਾਂ ਇੱਦਾਂ ਦੀਆਂ ਜਿਹੜੀਆਂ ਵੱਡੇ ਵੱਡੇ ਮੰਦਰ ਚਲਾ ਰਹੀਆਂ ਆ, ਕਈ ਸੰਸਥਾਵਾਂ ਇਹੋ ਜਿਹੀਆਂ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਚਲਾ ਰਹੀਆਂ ਆ। ਇਸ ਤੋਂ ਇਲਾਵਾ ਗੂਗਲ, ਸਿਸਕੋ ਅਤੇ ਹੋਰ ਕਈ ਥਾਈਂ ਇਹੋ ਜਿਹੀਆਂ ਚੈਰਿਟੀਜ਼ ਨੇ ਜਿਨ੍ਹਾਂ ਨੂੰ ਕਿ ਉਹੋ ਜਿਹੀਆਂ ਕੰਪਨੀਆਂ ਨਾਲ ਡਾਲਰ ਟੂ ਡਾਲਰ ਮੈਚ ਕਰਦੀਆਂ। ਸੋ ਅਮਰੀਕਨ ਅਧਿਕਾਰੀ ਜਿਹੜੇ ਹੁਣ ਇਸ ਗੱਲ ਦੀ ਵੀ ਜਾਂਚ ਕਰ ਰਹੇ ਆ ਕਿ ਐਪਲ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਕੰਪਨੀ ਦੇ ਨਾਲ ਇਸ ਤਰੀਕੇ ਦੇ ਨਾਲ ਠੱਗੀ ਮਾਰੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਵੀ ਹੋਣਗੇ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ ਅੰਮ੍ਰਿਤਪਾਲ ਸਿੰਘ ਹੋਣਾਂ ਦੀ। ਖਡੂਰ ਸਾਹਿਬ ਤੋਂ ਐਮਪੀ ਜਿੱਤੇ ਹੋਏ ਅੰਮ੍ਰਿਤਪਾਲ ਸਿੰਘ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ NSA ਲਾ ਕੇ ਨਜ਼ਰਬੰਦ ਕੀਤੇ ਹੋਏ ਆ, ਨਾਲ ਹੀ ਉਹਨਾਂ ਦੇ ਸਾਥੀ ਨਜ਼ਰਬੰਦ ਆ। ਬਹੁਤ ਸਾਰੇ ਲੋਕਾਂ ਨੂੰ ਆਸ ਸੀਗੀ ਕਿ ਸ਼ਾਇਦ ਹੁਣ NSA ਟੁੱਟ ਜਾਣੀ ਆ, ਕਿਉਂਕਿ NSA ਬਹੁਤਾ ਚਿਰ ਲਾਈ ਨਹੀਂ ਜਾ ਸਕਦੀ ਤੇ ਉਹਨਾਂ ਦੀ ਰਿਹਾਈ ਹੋ ਸਕਦੀ ਆ। ਪਰ ਦੂਜੇ ਪਾਸੇ ਅੱਜ ਅਚਾਨਕ ਇਹ ਖਬਰਾਂ ਮਿਲੀਆਂ ਕਿ Punjab ਪੁਲਿਸ ਨੇ ਜਿਹੜਾ ਉਹਨਾਂ ਦੇ ਉੱਤੇ UAPA ਦਾ ਪਰਚਾ ਜਿਹੜਾ ਜੀ ਉਹ ਦਰਜ ਕਰ ਦਿੱਤਾ ਇੱਕ ਕਤਲ ਮਾਮਲੇ ਵਿੱਚ। ਪਿਛਲੇ ਸਾਲ 9 ਅਕਤੂਬਰ ਨੂੰ Punjab ਤੋਂ ਇੱਕ ਯੂਟਿਊਬਰ ਨੌਜਵਾਨ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਹੋਇਆ ਸੀਗਾ। ਇਹ ਮੁੰਡਾ ਜਿਹੜਾ ਹਰੀ ਨਾਂ ਟਾਕਸ ਨਾਂ ਦਾ ਇੱਕ ਚੈਨਲ ਚਲਾਉਂਦਾ ਸੀਗਾ। ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਨਾਲ ਤੇ ਇਹਨਾਂ ਦੇ ਕਾਫੀ ਆਪਸ ਵਿੱਚ ਮਤਭੇਦ ਆਨਲਾਈਨ ਵੀ ਚੱਲਦੇ ਰਹਿੰਦੇ ਸੀਗੇ। ਸੋ ਜਦੋਂ ਇਹ ਕਤਲ ਹੋਇਆ, ਉਸ ਤੋਂ ਬਾਅਦ ਵਿੱਚ ਕਾਫੀ ਖਿਲਾਰਾ ਵਧਿਆ ਤੇ ਹੁਣ ਜਿਹੜਾ ਪੁਲਿਸ ਨੇ ਇਸ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਹੀ UAPA ਦੇ ਅਧੀਨ ਚਾਰਜ ਕਰ ਲਿਆ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਦੇ ਨਾਲ ਅਰਸ਼ ਡਾਲਾ, ਜਿਹਨਾਂ ਬਾਰੇ ਕਿਹਾ ਜਾਂਦਾ ਕਿ ਗੈਂਗਸਟਰ ਆ, ਅਤੇ 12 ਹੋਰ ਮੁਲਜ਼ਮ ਵੀ ਇਸ ਮਾਮਲੇ ਵਿੱਚ ਨਾਮਜ਼ਦ ਕੀਤੇ ਆ। ਸੋ ਇਹ ਜਿਹੜਾ ਕੇਸ ਹੈਗਾ ਜੀ, ਇਹ ਕਹਿ ਸਕਦੇ ਹਾਂ ਕਿ ਆਪਾਂ ਥਾਣਾ ਸਦਰ ਕੋਟਕਪੂਰਾ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹਦੇ ਵਿੱਚ Unlawful Activities Prevention Act UAPA ਤੋਂ ਇਲਾਵਾ ਆਰਮਜ਼ ਐਕਟ ਦੀਆਂ ਧਾਰਾਵਾਂ ਵੀ ਲਾਈਆਂ ਗਈਆਂ ਅਤੇ ਨਾਲ ਦੀ ਨਾਲ ਭਾਰਤੀ ਸੰਵਿਧਾਨ ਦੀਆਂ ਕੁਝ ਹੋਰ ਧਾਰਾਵਾਂ ਵੀ ਨਾਲ ਹੀ ਲਾਈਆਂ ਗਈਆਂ। ਸੋ 12 ਜਾਣੇ ਹੋਰ ਆ, 13ਵਾਂ ਅਰਸ਼ ਡਾਲਾ ਤੇ ਨਾਲ ਦੀ ਨਾਲ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਹ UAPA ਦਾ ਕੇਸ ਦਰਜ ਕਰ ਲਿਆ ਗਿਆ। ਸੋ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਹਮਾਇਤੀ ਆ, ਉਹ ਇਸ ਗੱਲ ਨੂੰ ਸ਼ਰੇਆਮ ਇਹ ਗੱਲ ਕਹਿ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਹੀ ਰੱਖਣ ਵਾਸਤੇ ਇਹ ਸਾਰੀ ਘਾੜਤ ਘੜੀ ਗਈ ਆ ਅਤੇ ਇਹ ਚਾਰਜ ਲਾਏ ਵੀ ਉਦੋਂ ਗਏ ਆ ਜਦੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਗਲੇ ਹਫ਼ਤੇ ਮਾਘੀ ਤੇ ਮੁਕਤਸਰ ਸਾਹਿਬ ਵਿਖੇ ਇੱਕ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰਨ ਜਾ ਰਹੇ ਸੀਗੇ। ਸੋ ਇਹ ਇੱਕ ਉਹਨਾਂ ਨੂੰ ਸਾਜ਼ਿਸ਼ ਲੱਗ ਰਹੀ ਆ। ਦੂਜੇ ਪਾਸੇ ਗੁਰਪ੍ਰੀਤ ਸਿੰਘ ਹਰੀ ਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਸਮਰਥਕ ਆ, ਉਹ ਕਹਿੰਦੇ ਵੀ ਇਹ ਕਤਲ ਜਿਹੜਾ ਆ ਉਹਨਾਂ ਵੱਲੋਂ ਗਲਤ ਕੀਤਾ ਗਿਆ, ਵੀ ਸਾਡੇ ਕੋਲੇ ਸਬੂਤ ਹੈ ਇਸ ਗੱਲ ਦੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਇਸ ਮਾਮਲੇ ਵਿੱਚ ਪਹਿਲਾਂ ਹੀ ਧਮਕੀਆਂ ਦਿੰਦੇ ਸੀਗੇ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀਗੇ। ਸੋ ਇਸ ਕਰਕੇ ਇੱਕ ਭਰਾ ਮਾਰੂ ਜੰਗ ਜਿਹੜੀ ਆ ਗੁਰਪ੍ਰੀਤ ਸਿੰਘ ਹਰੀ ਨਾਂ ਦੇ ਕਤਲ ਤੋਂ ਬਾਅਦ ਸ਼ੁਰੂ ਹੋਈ, ਉਹ ਹੋਰ ਤੇਜ਼ ਹੋ ਜਾਣ ਦੀ ਸੰਭਾਵਨਾ ਆ। ਬੀਤੇ ਦਹਾਕੇ ਵਿੱਚ ਜਾਂ ਉਦੋਂ ਪਹਿਲਾਂ ਵੀ ਅਸੀਂ ਦੇਖਿਆ ਕਿ ਕਈ ਵਾਰੀ ਹੁੰਦਾ ਇਹ ਸੀਗਾ ਕਿ ਦੋਵੇਂ ਧਿਰਾਂ ਜਿਹੜੀਆਂ ਪੰਥ ਦਾ ਭਲਾ ਚਾਹੁੰਦੀਆਂ ਹੁੰਦੀਆਂ ਸੀ, ਪੰਥ ਦੀ ਬਿਹਤਰੀ ਦੇ ਵਾਸਤੇ ਲੜਦੀਆਂ ਹੁੰਦੀਆਂ ਸੀਗੀਆਂ, ਪਰ ਆਪਸ ਦੇ ਵਿੱਚ ਕਈ ਵਾਰੀ ਬੇਇਤਫਾਕੀ ਦੇ ਕਾਰਨ, ਕਈ ਵਾਰੀ ਕਿਸੇ ਗਲਤ ਬੰਦਿਆਂ ਦੀ ਚੁੱਕ ਵਿੱਚ ਆ ਕੇ ਕੰਮ ਅਜਿਹਾ ਕਰ ਬਹਿੰਦੀਆਂ ਸੀ ਜਿਹਦੇ ਨਾਲ ਮੁੜ ਕੇ ਭਰਾ ਮਾਰੂ ਜੰਗ ਅੱਗੇ ਤੋਂ ਅੱਗੇ ਵੱਧਦੀ ਗਈ ਆ ਤੇ ਉਹਦਾ ਸਮੁੱਚੇ ਤੌਰ ਦੇ ਉੱਤੇ ਪੰਥ ਨੂੰ ਨੁਕਸਾਨ ਹੀ ਹੋਇਆ। ਸੋ ਇਸ ਮਾਮਲੇ ਦੇ ਵਿੱਚ ਵੀ ਪੂਰਾ ਨੁਕਸਾਨ ਹੋਣ ਦੀ ਸੰਭਾਵਨਾ ਬਣੀ ਹੋਈ ਆ। ਇਹ ਭਰਾ ਮਾਰੂ ਜੰਗ ਜਿਹੜੀ ਇਹਨੂੰ ਖਤਮ ਕਰਨ ਦੇ ਯਤਨ ਹੋਣੇ ਚਾਹੀਦੇ ਆ, ਪਰ ਅਫਸੋਸ ਕੁਝ ਲੋਕ ਜਿਹੜੇ ਆ ਉਹ ਨਿੱਜੀ ਕੀੜਾਂ ਕੱਢਣ ਵਾਸਤੇ ਜਾਂ ਛੋਟੀ ਸੋਚ ਸੌੜੀ ਸੋਚ ਦੇ ਕਾਰਨ ਇਹ ਲੜਾਈ ਨੂੰ ਹੋਰ ਵਧਾਉਣ ਲਈ ਜ਼ੋਰ ਲਾ ਰਹੇ ਆ, ਜਿਹੜਾ ਕਿ ਬਹੁਤ ਮੰਦਭਾਗਾ ਹੈ ਜੀ। ਆਪਾਂ ਇੱਥੇ ਪ੍ਰੋਗਰਾਮ ਨਿਬੇੜਦੇ ਹਾਂ ਜੀ ਅੱਜ ਦਾ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।